ਮਹਾਰਾਜ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਅੱਜ ਆਪਾਂ ਦੀਪ ਸਿੱਧੂ ਬਾਈ ਜੀ ਨੂੰ ਯਾਦ ਕਰਦੇ ਆ ਔਰ ਇਕੱਠੇ ਹੋਏ ਆ। ਸਾਧ ਸੰਗਤ ਜੀ, ਦੀਪ ਸਿੱਧੂ ਇੱਕ ਬਹੁਤ ਪੜ੍ਹਿਆ ਲਿਖਿਆ ਵਧੀਆ ਘਰ ਤੋਂ ਸ਼ਖਸ ਸੀ, ਜਿਹੜਾ ਬਹੁਤ ਘਰੋਂ ਵੀ ਠੀਕ ਸੀ, ਸਾਰਾ ਕੁਝ ਵਧੀਆ ਸੀ। ਸਾਧ ਸੰਗਤ ਜੀ, ਹੈ ਵੀ ਫਿਲਮ ਲਾਈਨ ਦੇ ਵਿੱਚ ਸੀ, ਪਰ ਦੇਖੋ ਜਦੋਂ ਮਹਾਰਾਜ ਨੇ ਕਿਰਪਾ ਕੀਤੀ ਤਾਂ ਬਾਂਹ ਫੜ ਕੇ ਸਿੱਖੀ ਵੱਲ ਲਾ ਲਿਆ। ਸਾਧ ਸੰਗਤ, ਜਿਹੜੀਆਂ ਗੱਲਾਂ ਦੀਪ ਸਿੱਧੂ ਨੇ ਕਹੀਆਂ, ਉਦੋਂ ਤਾਂ ਲੋਕੀ ਨਹੀਂ ਸੀ ਓਨੀ ਡੂੰਘਾਈ ਨਾਲ ਲੈਂਦੇ, ਨਹੀਂ ਸੋਚਦੇ ਸੀ, ਨਹੀਂ ਸਮਝ ਸਕੇ ਉਹਨੂੰ। ਜਿਹੜੀਆਂ ਗੱਲਾਂ ਉਹਨੇ ਕਿਸਾਨ ਅੰਦੋਲਨ 'ਚ ਕਹੀਆਂ ਸੀ ਤੇ ਬਾਅਦ ਦੇ ਵਿੱਚ ਜਿਵੇਂ ਮੇਰੇ ਤੋਂ ਪਹਿਲਾਂ ਦੱਸਿਆ ਵੀ ਜਥੇਬੰਦੀਆਂ ਵਾਲੇ ਕਹਿੰਦੇ ਸੀ ਜੀ ਬਾਈ ਦੀਪ ਸਹੀ ਕਹਿੰਦਾ ਸੀ। ਸਾਧ ਸੰਗਤ, ਉਹ ਪੜ੍ਹਿਆ ਲਿਖਿਆ ਸੀ, ਉਹਨੂੰ ਸਮਝ ਸੀ ਸਾਰੀ ਗੱਲ ਦੀ। ਆਪਣੇ ਵਿੱਚ ਨਾ ਮੈਂ ਇੱਕ ਗੱਲ ਦੱਸ ਦਿੰਦਾ ਬਈ ਬਹੁਤ ਘੱਟ ਐਸੇ ਜਣੇ ਐ ਜਿਹੜੇ ਇਹ ਸਰਕਾਰ ਦੇ ਸਿਸਟਮ ਨੂੰ ਸਮਝਦੇ ਐ। ਦੀਪ ਸਿੱਧੂ ਉਹਨਾਂ ਚੋਂ ਇੱਕ ਸੀ ਜਿਹੜਾ ਸਰਕਾਰ ਦਾ ਸਾਰਾ ਤਾਣਾ ਬਾਣਾ ਸਮਝਦਾ ਸੀ ਬਈ ਇਹ ਸਰਕਾਰਾਂ ਕੀ ਚਾਹੁੰਦੀਆਂ ਐ। ਉਹ ਐਵੇਂ ਹੀ ਨਹੀਂ ਸੀ ਕਹਿੰਦਾ ਬਈ ਇਹ ਫਸਲ ਦੀ ਨਹੀਂ, ਇਹ ਨਸਲ ਦੀ ਲੜਾਈ ਹੈ। ਉਦੋਂ ਕਿਸੇ ਨੇ ਦਿਮਾਗ 'ਚ ਕਿਸੇ ਹੋਰ ਦੇ 'ਚ ਆਉਂਦੀ ਸੀ ਗੱਲ ਇਹ ਬਈ ਇਹ ਫਸਲ ਦੀ ਨਹੀਂ, ਨਸਲ ਦੀ ਲੜਾਈ ਹੈ। ਉਹ ਬਹੁਤ ਡੂੰਘੀ ਗੱਲ ਸੋਚਦਾ ਸੀ। ਸਾਧ ਸੰਗਤ ਜੀ, ਮਹਾਰਾਜ ਨੇ ਜਿੰਨੀ ਸਵਾਸਾਂ ਦੀ ਪੂੰਜੀ ਉਹਨੂੰ ਬਖਸ਼ੀ ਸੀ, ਉਹ ਆਪਣੀ ਪੂਰੀ ਕਰ ਗਿਆ। ਪਰ ਸਾਧ ਸੰਗਤ ਜੀ, ਇੱਕ ਨਾ ਜੋਤ ਜਗਾ ਗਿਆ, ਲਾ ਲਓ ਬਈ ਇੱਕ ਚੰਗਿਆੜੀ ਲਾ ਗਿਆ। ਅੱਜ ਆਪਾਂ ਉਸੇ ਦੇ ਉਸੇ ਲੀਕ ਦੇ ਮਗਰ ਚੱਲਦੇ ਐ। ਜਿੰਨੇ ਵੀ ਅੱਜ ਆਪਾਂ ਉਰੇ ਐ ਜਾਂ ਅੰਮ੍ਰਿਤਪਾਲ ਬਾਈ ਜੀ ਦੇ ਮਗਰ ਜਿੰਨੀ ਵੀ ਕੌਮ ਦੇ ਆਪਾਂ ਸਮਝਦੇ ਆ ਅੰਮ੍ਰਿਤਪਾਲ ਨੂੰ, ਉਹ ਵੀ ਸਾਰੀ ਦੀਪ ਸਿੱਧੂ ਦੀ ਦੇਣ ਹੈ, ਕਿਉਂਕਿ ਉਹ ਸਾਰੀਆਂ ਗੱਲਾਂ ਦੀਪ ਸਿੱਧੂ ਇੱਕ ਵਾਰੀ ਸ਼ੁਰੂ ਕਰਕੇ ਗਿਆ ਸੀ, ਕੌਮ ਨੂੰ ਹਲੂਣਾ ਦੇ ਕੇ ਜਗਾ ਗਿਆ ਤੇ ਉਸ ਤੋਂ ਬਾਅਦ ਅੰਮ੍ਰਿਤਪਾਲ ਨੇ ਉਸ ਕੰਮ ਨੂੰ ਸਾਂਭਿਆ ਬਈ ਆਪਾਂ ਕੌਮ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਣਾ ਹੈ। ਉਹ ਆਪਣਾ ਸਾਰਾ ਕੰਮ ਛੱਡ ਕੇ ਦੁਬਈ ਤੋਂ ਉਰੇ ਆਇਆ ਅੰਮ੍ਰਿਤਪਾਲ, ਸਾਰਾ ਕੁਝ ਬਹੁਤ ਵਧੀਆ ਤਰੀਕੇ ਨਾਲ ਉਹਨੇ ਸਾਂਭਿਆ। ਸਮਝ ਅੰਮ੍ਰਿਤਪਾਲ ਵੀ ਦੀਪ ਸਿੱਧੂ ਦੀਆਂ ਗੱਲਾਂ ਸਮਝ ਗਿਆ ਸੀ ਵੀ ਉਹ ਕੀ ਚਾਹੁੰਦਾ ਹੈ, ਤੇ ਸਰਕਾਰ ਵੀ ਸਮਝ ਗਈ ਸੀ ਬਈ ਅੰਮ੍ਰਿਤਪਾਲ ਵੀ ਕੀ ਚਾਹੁੰਦਾ ਹੈ। ਉਸੇ ਗੱਲ ਕਰਕੇ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਜੇਲ੍ਹ 'ਚ ਬੰਦ ਕੀਤਾ ਐਨ ਐਸ ਏ ਦੇ ਲਈ, ਐਨ ਐਸ ਏ ਲਾ ਕੇ। ਹੋਰ ਉਹਦੇ ਨਾਲ ਹੋਰ ਵੀ ਜਿਹੜੇ ਸਿੰਘ ਸੀ ਨਾਲ ਉਹਦੇ ਤੁਰਦੇ ਸੀ, ਉਹਨਾਂ ਨੂੰ ਵੀ ਅੰਦਰ ਕਰਤਾ। ਹੁਣ ਸਾਧ ਸੰਗਤ ਜੀ, ਸਮਾਂ ਆ ਗਿਆ ਹੈ ਬਈ ਮਹਾਰਾਜ ਨੇ ਕੌਮ ਨੂੰ ਹਲੂਣਾ ਦੇ ਕੇ ਜਗਾ ਦਿੱਤਾ ਹੈ। ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਐਸ ਜੀ ਪੀ ਸੀ ਦੀਆਂ ਚੋਣਾਂ ਵੀ ਆ ਰਹੀਆਂ ਹੈ ਤੇ ਅੱਗੇ ਐਮ ਐਲ ਏ ਦੀ ਚੋਣ ਵੀ ਆ ਰਹੀ ਹੈ। ਆਪਾਂ ਸਾਰੇ ਇਕੱਠੇ ਹੋ ਕੇ ਸਾਰਿਆਂ ਨੇ, ਸਾਧ ਸੰਗਤ, ਬਸ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਿਹੜੇ ਬੰਦੇ ਚਾਲੀ ਚਾਲੀ ਸਾਲ ਹੋ ਗਏ ਪਾਰਟੀਆਂ ਨੂੰ ਚਲਾਉਂਦਿਆਂ ਨੂੰ, ਪਰ ਅੱਜ ਤੱਕ ਕੁਝ ਹਾਸਲ ਨਹੀਂ ਕੀਤਾ, ਮੈਂ ਇਹ ਚਾਹੁੰਦਾ ਵੀ ਉਹੇ ਜੇ ਪਰ ਉਹ ਬੰਦਿਆਂ ਨੂੰ ਜ਼ਰੂਰ ਨਾਲ ਲਾਇਆ ਜਾਵੇ ਜਿਨ੍ਹਾਂ ਨੇ ਕੌਮ ਨੂੰ ਕੁਝ ਦਿੱਤਾ ਹੈ, ਕੁਝ ਦੇਣ ਹੈ ਕੌਮ ਲਈ। ਸਾਰਿਆਂ ਨੂੰ ਇਕੱਠੇ ਕਰਕੇ ਆਪਾਂ ਇਲੈਕਸ਼ਨ ਲੜੀਏ, ਇਲੈਕਸ਼ਨ ਜਿੱਤ ਕੇ ਅੰਮ੍ਰਿਤਪਾਲ ਨੂੰ ਸੀਐਮ ਬਣਾ ਕੇ ਤੇ ਜੇਲ੍ਹ ਚੋਂ ਬਾਹਰ ਕੱਢੀਏ।
ਮੈਂ ਆਸ ਕਰਦਾ ਕਿ ਆਪਾਂ ਸਾਰੇ ਇਕੱਠੇ ਹੋ ਕੇ ਸਰਕਾਰ ਬਣਾ ਲਈਏ ਤੇ ਅੰਮ੍ਰਿਤਪਾਲ ਨੂੰ ਬਾਹਰ ਲਿਆਈਏ ਤੇ ਕੌਮ ਨੂੰ ਚੜ੍ਹਦੀ ਕਲਾ 'ਚ ਲੈ ਚੱਲੀਏ। ਮੇਰੇ ਹਿਸਾਬ 'ਚ, ਮੇਰੇ ਮਨ ਦੇ ਹਿਸਾਬ ਨਾਲ ਉਹ ਸੱਚੀ ਸ਼ਰਧਾਂਜਲੀ ਹੋਊਗੀ ਦੀਪ ਸਿੱਧੂ ਨੂੰ। ਇਸ ਲਈ ਮੈਂ ਸਾਰਿਆਂ ਤੋਂ ਬੇਨਤੀ ਕਰਦਾ ਕਿ ਆਪਾਂ ਸਾਰੇ, ਹੋਰ ਵੀ ਜਿੰਨੀਆਂ ਪਾਰਟੀਆਂ ਐ, ਸਾਰੀਆਂ ਇਕੱਠੀਆਂ ਹੋ ਕੇ ਚੱਲੀਏ, ਇਕੱਠੇ ਹੋ ਕੇ ਚੱਲੀਏ, ਤਾਂ ਕਿ ਆਪਾਂ ਕੌਮ ਦੀ ਚੜ੍ਹਦੀ ਕਲਾ ਕਰ ਸਕੀਏ। ਕਿਉਂਕਿ ਸਾਧ ਸੰਗਤ ਜੀ, ਇਸ ਕੌਮ ਦੀ ਚੜ੍ਹਦੀ ਕਲਾ ਲਈ ਬਹੁਤ ਕੁਰਬਾਨੀਆਂ ਹੋਈਆਂ, ਬਹੁਤ ਸ਼ਹੀਦੀਆਂ ਹੋਈਆਂ ਹੈ। ਆਪਾਂ ਹੁਣ ਮੇਰੀ ਮੇਰੀ ਛੱਡ ਕੇ ਇਕੱਠੇ ਹੋ ਕੇ ਚੱਲੀਏ, ਉਸੇ 'ਚ ਹੀ ਕੌਮ ਦੀ ਭਲਾਈ ਹੈ। ਕਿਉਂਕਿ ਸਾਧ ਸੰਗਤ, ਜਿਹੜੀ ਅੰਮ੍ਰਿਤਪਾਲ ਦੀ ਸੋਚ ਹੈ, ਜਿਵੇਂ ਅੰਮ੍ਰਿਤਪਾਲ ਨੇ ਹੈ, ਗੱਲ ਛੋਟੀ ਹੈ ਬਈ ਨਸ਼ੇ ਛਡਾਉਣੇ, ਛਡਾ ਕੋਈ ਵੀ ਸਕਦਾ ਹੈ, ਪਰ ਕਿਸੇ ਦੇ ਦਿਮਾਗ 'ਚ ਆਈ।